ਤੁਹਾਡੇ ਦੋਵਾਂ ਵਾਂਗੂ।
ਨੀ ਮੇਰੀ ਸੋਲਾ ਗੱਲ, ਜ਼ਬਾਨ ਖਿੱਚ ਦੂੰਗੀ। ਕਿੱਦਾਂ ਬੋਲਦੀ ਆ ਤੂੰ? ਤੈਨੂੰ ਪਤਾ ਨਹੀਂ ਆਪ ਤੋਂ ਵੱਡੇ ਨਾਲ ਕਿੱਦਾਂ ਗੱਲ ਕਰੀਦੀ?
ਮਾਸੀ, ਸਾਡੇ ਘਰ ਆਣ ਕੇ ਲੜਾਈ ਨਾ ਪਾਇਆ ਕਰੋ, ਠੀਕ ਹੈ ਨਾ?
ਤੂੰ ਘਰ ਵਾਲੀ ਕੌਣ ਵਾ?
ਉਹ ਮਾਸੀ, ਉਹ ਮਾਸੀ, ਬਹਿ ਕੇ ਗੱਲ ਕਰੋ।
ਤੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਤੂੰ ਹੀ ਉਹਨੂੰ ਸਿਰ ਤੇ ਚੜਾਇਆ ਵਾ।
ਆਪਣੇ ਘਰ ਹੀ ਰਿਹਾ ਕਰੋ।
ਭੈਣ ਜੀ, ਮਗਰੋਂ ਫੋਨ ਫਾਨ ਨਹੀਂ ਆਇਆ ਵਹੁਟੀ ਦਾ ਕੋਈ?
ਉਹਨਾਂ ਨੇ ਕੀ ਕਰਨਾ ਫੋਨ, ਉਹਨਾਂ ਦਾ ਸ਼ੋਰ ਕੀਤਾ ਹੋਣਾ ਵੀ ਘਰੋਂ ਨਿਕਲੀ ਆ।
ਲੈ ਦੱਸ, ਐਦਾਂ ਕਿੱਦਾਂ ਘਰੋਂ ਨਿਕਲੀ ਆ? ਘਰ ਬਾਹਰ ਵਾਲੇ ਜੇ ਸਭ ਕਹੇ ਵਾਲੇ।
ਜਦੋਂ ਹਰ ਇੱਕ ਚੀਜ਼ਾਂ ਦਾ ਨਾਂ ਲਾਈ ਜਾਂਦੀ ਆ ਤੇ ਮੇਰਾ ਉੱਥੇ ਹੈ ਕੀ ਆ?
ਕਿਉਂ ਨਹੀਂ ਤੁਹਾਡਾ ਉੱਥੇ ਹੈ? ਹੋ ਗੱਲਾਂ ਕਰ ਕਰਕੇ ਨਾ ਅੱਗੇ ਤੁਸੀਂ ਉਹਨੂੰ ਸਿਰ ਤੇ ਚੜਾਇਆ ਸੀ। ਮੈਂ ਤੁਹਾਨੂੰ ਕਹਿੰਦੀ ਰਹੀ ਹਾਂ ਨਾ ਵੀ ਉਹਨੂੰ ਵਰਜੋ ਵਰਜੋ, ਪਰ ਨਾ।
ਉਹਨੇ ਸਿਰ ਚੜਾਉਣ ਵਾਲੀ ਚੜਾਈ, ਮੈਂ ਨੀ ਚੜਾਈ।
ਤੁਸੀਂ ਵੀ ਦਬਕਾ ਮਾਰ ਕੇ ਰੱਖਦੇ।
ਆਹ,
ਨੌਵਾਂ ਧੀਆਂ ਨੂੰ ਨਾ ਨੌਵਾਂ ਧੀਆਂ ਦਾ ਥਾਂ ਹੀ ਰੱਖੀਦਾ ਹੁੰਦਾ ਵਾ।
ਜੇ ਮੈਂ ਦਬਕਾ ਮਾਰੀ ਤੇ ਉਹ ਉਹ ਗਾੜੀ ਪੈਂਦਾ ਸੀ ਗਾੜੀ।
ਕਿਹੜੀ ਗੱਲੋਂ ਪੈਂਦਾ ਸੀ ਉਹ?
ਆਹ, ਵੀ ਇਹਨੂੰ ਦਬਕਾ ਮਾਰ ਕੇ ਜਾਣਾ ਕਿੱਥੇ ਆ, ਵੱਡੇ ਘਰ ਦੀ ਆ ਇਹ।
ਵੱਡੇ ਘਰ ਦੀ ਆ, ਜੇ ਵੱਡੇ ਘਰ ਦੀ ਆ ਤਾਂ ਸਿਰ ਤੇ ਚੜ ਕੇ ਨੱਚੇ ਫਿਰ ਉਹ ਹੁਣ।
ਆਹ, ਹਰ ਇੱਕ ਚੀਜ਼ ਦਾ ਨਾਂ ਲਾਈ ਜਾਂਦੀ, ਹੁਣ ਟੁੰਬਾਂ ਇਹ ਮਾਸੀ ਕੱਢ ਕੇ ਲੈ ਗਈ ਆ ਇਹ।
ਨਾ ਮਾਸੀ ਨੂੰ ਕੋਈ ਭੁੱਖ ਪਈ ਆ ਵੀ ਟੂੰਬਾਂ ਖੰਡੀਆਂ ਸੀ?
ਆਹ,
ਮੈਨੂੰ ਤਾਂ ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਮੈਂ ਤਾਂ ਸੋਨੇ ਵਰਗੀ ਚੀਜ਼ ਪਈ ਹੋਵੇ ਤਾਂ ਤੱਕਦੀ ਨਹੀਂ ਕਿਤੇ ਉਹਦੇ ਵੱਲ।
ਸੁਣ ਲਿਓ ਜਾ ਕੇ, ਵੇਖੀ ਕਰਤੂਤਾਂ ਇਹਨਾਂ ਦੀਆਂ।
ਉਹ ਤੁਸੀਂ ਚੁੱਪ ਕਰਕੇ ਉਹਦੀਆਂ ਸੁਣ ਲੈਂਦੇ ਜੇ, ਮੈਨੂੰ ਯਾਦ ਲੈਣ ਦੋ।
ਆਹ,
ਹਾਂ, ਵੇਖਿਓ ਸਹੀ ਨੇਰੀ ਕਿੱਦਾਂ ਲਿਆਉਂਦੀ ਉਹਦੀ ਮੈਂ।
ਜਾਇਓ, ਮੈਂ ਤੇ ਜਾਣਾ ਨਹੀਂ ਆ ਉੱਥੇ ਹੁਣ।
ਉਹ ਭੈਣ ਜੀ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਪੈਲੀ ਬੰਨਾ ਸਭ ਕੁਝ ਤੁਹਾਡਾ ਵਾ, ਜੀਂਦੇ ਜੀ ਸਭ ਕੁਝ ਛੱਡ ਨਹੀਂ ਦੇਈਦਾ ਹੁੰਦਾ।
ਹੈ ਹੈ ਤੇ ਸਭ ਕੁਝ ਸਾਡਾ ਹੀ ਆ, ਪਰ ਨਹੀਂ ਹੁਣ ਰੋਟੀ ਖਾਣ ਦਿੰਦੀ ਕਿਸੇ ਪਾਸੇ ਤੇ ਕੀ ਕਰਾਂ ਮੈਂ ਹੁਣ?
ਕਿਹੜੀ ਗੱਲੋਂ ਨਹੀਂ ਟਿਕਣ ਦਿੰਦੀ?
ਹੁਣ ਇਹੋ ਹੀ ਆਂਦੀ ਮੇਰੀਆਂ ਟੂੰਬਾਂ ਕੱਢ, ਮੈਂ ਦੇ ਮੇਰੀਆਂ ਟੂੰਬਾਂ, ਤੇ ਮੈਂ ਦੱਸ ਕਿੱਥੋਂ ਦਵਾਂ ਟੂੰਬਾਂ? ਹੱਥੀਂ ਫੜਾ ਕੇ ਆਪੇ ਕੱਢ ਲਈਆਂ ਤੇ ਮੇਰਾ ਨਾਂ ਲਾਈ ਜਾਂਦੀ ਆ।
ਉਦੋਂ ਹੀ ਤੁਸੀਂ ਆਪਣੇ ਕੋਲ ਰੱਖਣੀਆਂ ਸੀ, ਇਹਨੂੰ ਫੜਾਉਣੀਆਂ ਨਹੀਂ ਸਗਾਤ ਨੂੰ।
ਪਹਿਲਾਂ ਇਹਦੇ ਕੋਲ ਹੀ ਨਾ, ਤੇ ਉਦਣ ਹੀ ਮੈਨੂੰ ਐਤਵਾਰ ਫੜਾਈਆਂ ਤੇ ਦੂਜੇ ਐਤਵਾਰ ਉਹ ਲੱਭੀਆਂ ਹੀ ਨਹੀਂ ਮੁੜ ਕੇ।
ਉਹ ਫਿਰ ਉਹਦੀ ਚਾਲ ਹੀ ਕੋਈ।
ਚਾਲ ਖੇਡੀ ਆ ਉਹਨੇ ਮੇਰੇ ਨਾਲ।
ਚੱਲ ਫਿਕਰ ਨਾ ਕਰੋ, ਮੈਂ ਜਾਨੀ ਆ ਤੁਹਾਡੇ ਨਾਲ, ਮੈਂ ਛੱਡ ਕੇ ਆਉਣੀ ਆ।
ਉਦਣ ਇਹਦੀ ਮਾਂ ਵੀ ਆਈ ਸੀ।
ਅੱਛਾ, ਮਾਂ ਆਈ ਸੀ?
ਆਹੋ, ਮਾਂ ਆਈ ਸੀ ਇਹਦੀ।
ਤੇ ਭੈਣ ਜੀ ਫਿਰ ਸੋਚੋ ਵੀ ਮਾਂ ਨੂੰ ਦੇਤੀਆਂ ਵਾ।
ਤੇ ਇਹ ਦੋਵੇਂ ਕੋਸ ਕੋਸ ਕਰਦੀਆਂ ਸੀ ਬੜਾ ਦੋਵਾਂ ਜਣੀਆਂ ਵੀ ਮੰਮੀ ਨੂੰ ਪਤਾ ਨਾ ਲੱਗ ਜੇ ਕਿਤੇ। ਇਹਨੇ ਕੱਢ ਕੇ ਆਪਣੀ ਮਾਂ ਨੂੰ ਦਿੱਤੀਆਂ ਨੇ ਟੁੰਬਾਂ ਸਾਰੀਆਂ ਹੀ।
ਅੱਛਾ,
ਜੇ ਨਾ ਮਾਂ ਕੋਲ ਨਿਕਲਣਗੀਆਂ ਤੇ ਮੇਰੇ ਕੋਲ ਲਿਖਾ ਲਓ ਇੱਥੋਂ ਤੁਸੀਂ।
ਮੇਰੀ ਸੁਣੋ ਗੱਲ, ਮੇਰੇ ਹੁੰਦਿਆਂ ਉਹਨੂੰ ਕਿਉਂ ਹਾਂ ਵੀ ਤੇਰੀ ਮਾਂ ਹੀ ਆਈ ਸੀ, ਤੀਜਾ ਬੰਦਾ ਤਾਂ ਘਰ ਕੋਈ ਆਇਆ ਹੀ ਨਹੀਂ।
ਆ ਆਇਆ ਹੀ ਨਹੀਂ।
ਹੋਰ ਕੌਣ ਲੈ ਗਿਆ? ਹਵਾ ਵਿੱਚ ਤੇ ਨਹੀਂ ਉੱਡ ਗਈਆਂ ਉਹ?
ਉਹ ਆਂਦੀ ਮਾਸੀ ਲੈ ਗਈ, ਮਾਸੀ ਨੂੰ ਦੇ ਆਈ ਆ। ਤੇ ਮੈਂ ਕਿਹਾ ਮੈਂ ਮਾਸੀ ਕੋਲ ਗਈ ਨਹੀਂ, ਆਈ ਨਹੀਂ, ਨਾ ਮਾਸੀ ਮੇਰੇ ਕੋਲ ਆਈ, ਤੇ ਉਹ ਕਿਦਾਂ ਹਵਾ 'ਚ ਉੱਡ ਕੇ ਚੱਲ ਗਈਆਂ ਨੇ ਉੱਥੇ।
ਕੋਈ ਗੱਲ ਨਹੀਂ, ਇਹ ਵੀ ਗੱਲ ਦਾ ਨਾ ਹੱਲ ਕੱਢ ਲਾਂਗੇ।
ਆਹ,
ਇਹਨੂੰ ਮੈਂ ਮੱਤ ਦੇ ਕੇ ਆਉਣੀ ਆ। ਭੈਣ ਜੀ, ਨਹੁੰ ਨੂੰ ਤਾਂ ਗੱਲਾਂ ਬਾਤਾਂ ਕਰਨੀਆਂ ਹੀ ਆ, ਨਾਲ ਮੁੰਡੇ ਦੀ ਵੀ ਭੁਗਤ ਸਵਾਰ ਕੇ ਹੀ ਆਉਂਗੀ ਮੈਂ। ਉਦਣ ਫੋਨ ਤੇ ਪੁੱਛਦੇ ਸੀ ਨਾ ਵੀ ਇੱਥੇ ਆਈ ਆ ਮੰਮੀ।
ਮੈਂ ਤੇ ਕਪੱਤ ਤੋਂ ਡਰਦੀ ਰਹੀ ਇਹਨਾਂ ਦੇ ਵੀ ਚੱਲ ਨਾ ਕਪੱਤ ਘਰ ਪਵੇਗਾ, ਚਲੋ ਮੈਂ ਰੋਟੀ ਬੁਰਕੀ ਖਾਣੀ ਆ, ਮੈਂ ਖਾਂਦੀ ਰਹੂੰਗੀ ਬਹਿ ਕੇ, ਪਰ ਉਹ ਵੀ ਨਹੀਂ ਮੈਨੂੰ ਹਾਸਲ ਹੋਈ ਇਹਨਾਂ ਦੇ ਘਰ ਦੀ।
ਨਹੀਂ ਭੈਣ ਜੀ, ਤੁਸੀਂ ਕਿਹੜੀ ਗੱਲੋਂ ਡਰਦੇ ਜੇ?
ਆਹ,
ਜੇ ਹੁਣੇ ਡਰਨ ਡੈ ਪਏ ਤਾਂ ਗਾਂਹ ਇਹ ਕੀ ਕਰਨਗੇ? ਸਭ ਕੁਝ ਤੁਹਾਡੇ ਨਾਮ ਆ, ਐਵੇਂ ਡਰੀਦਾ ਨਹੀਂ ਹੁੰਦਾ, ਆਪਣਾ ਦਬਕਾ ਰੱਖੀਦਾ ਹੁੰਦਾ ਨਵਾਂ ਪੁੱਤਾਂ ਤੇ। ਉਦਾਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਉਦੋਂ ਸਲਾਹ ਦਿੱਤੀ ਸੀ ਨਾ ਵੀ ਜਿੱਦਾਂ ਦੇ ਆਪ ਹੋਈਏ ਨਾ, ਆਪਣੇ ਬਰਾਬਰ ਦੇ ਲੱਭੀ ਦੇ ਹੁੰਦੇ ਆ।
ਹੂੰ
ਉਦੋਂ ਤੁਸੀਂ ਪੁੱਠ ਚੁੱਕਿਆ ਸੀ ਵੀ ਵੱਡਾ ਘਰ ਹੀ ਲੱਭਣਾ ਵਾ, ਵੱਡੇ ਘਰ ਦੀ ਕੁੜੀ ਲਿਆਉਣੀ ਆ। ਹੁਣ ਵੱਡੇ ਘਰ ਦੀ ਲਿਆਂਦੀ ਆ ਨਾ, ਤੇ ਤਾਰੇ ਵਿਖਾਲਣ ਡਈ ਆ ਨਾ ਫਿਰ।
ਬੜੇ ਬੁਹਾਲੇ ਆ ਉਹਨੇ ਦੇ, ਤੇ ਅਜੇ ਗਾੜੀ ਕੀ ਪਤਾ ਕਿੰਨੇ ਕੁ ਬੁਹਾਲਣੇ ਆ।
ਤੇ ਜੇ ਆਪਣੇ ਬਰਾਬਰ ਦੀ ਹੋਵੇ ਨਾ ਤਾਂ ਬੰਦਾ ਗੱਲ ਨਹੀਂ ਕਰ ਸਕਦਾ।
ਤੇ ਜੇ ਵੱਡਾ ਵੀ ਬੰਦਾ ਹੋਵੇ ਤੇ ਵੱਡਾ ਇੰਨਾ ਇੰਨਾ ਤੇ ਬਗੈਰ ਲੋਕੀ ਕਰਦੇ ਨਹੀਂ, ਇਸ ਤਰ੍ਹਾਂ ਇਹ ਕਰਨ ਡਈ ਆ।
ਉਹ ਹੁਣ ਪਿੱਛੇ ਦੇ ਸਿਰ ਤੇ ਆਕੜਦੀ ਆ ਨਾ,
ਹਾਂ, ਤੇ ਕੋਈ ਗੱਲ ਨਹੀਂ, ਪਿੱਛੇ ਤੇ ਕਿੰਨਾ ਕੁ ਚਿਰ ਆਕੜਨਾ ਵਾ ਗਾੜੀ ਵੀ।
ਮਾਂ ਸਹਿ ਦਿੰਦੀ ਹੋਣੀ ਆ ਵੀ ਇਦਾਂ ਕਰ ਤੇ ਇਦਾਂ ਕਰ।
ਮਾਂ ਹੁਣ ਤੇ ਸਹਿ ਦਿੰਦੀ, ਗਾੜੀ ਭਰਜਾਈ ਆ, ਮੁੜ ਕੇ ਵੇਖ ਲਾਂ ਕਿੰਨੀ ਕੁ ਦਿੰਦੀ ਆ ਭਲਾ।
ਮੈਂ ਤਾਂ ਤੁਹਾਨੂੰ ਇੱਕੋ ਸਲਾਹ ਦਿੰਨੀ ਆ ਵੀ ਰੋਟੀ ਪਾਣੀ ਵੱਲੋਂ ਨਹੀਂ ਹੈਗਾ, ਇਹ ਨਾ ਕੱਲ ਨੂੰ ਕਿਉਂ ਵੀ ਮੇਰੀ ਭੈਣ ਹੀ ਤੇ ਮੈਨੂੰ ਕਹਿੰਦੀ ਆ ਪਿੰਡ ਚਲ ਜਾ।
ਆਹ,
ਜੀ ਸਦਕੇ ਭਾਵੇਂ ਦੋ ਮਹੀਨੇ ਰਹੋ, ਪਰ ਨਾ ਤੁਹਾਡੀ ਕਦਰ ਘਟ ਜਾਣੀ ਜੇ ਇੱਥੇ ਬੈਠੇ ਰਹੇ ਤੇ। ਹਾਂਜੀ, ਗੱਲ ਏਦਾਂ ਵਾ, ਕੱਪੜੇ ਤੁਸੀਂ ਵੀ ਪਾਏ ਆ ਤੇ ਮੈਂ ਵੀ ਪਾਏ ਆ, ਚਲੋ ਚੱਲੀਏ ਤੇ ਮੈਂ ਕਰਕੇ ਆਉਂਦੀ ਉਹਦੇ ਨਾਲ ਗੱਲ ਵੀ ਕਿੰਨੇ ਖੜਿਆ ਸੋਨਾ।
ਉਹਨੇ ਕੀ ਪਤਾ ਕੀ ਕਿਹੜੇ ਮੂੰਹ ਕੂਣਾ ਗਾੜੀ ਤੇ ਕਿਹੜੇ ਨਹੀਂ ਕੂਣਾ।
ਤੁਸੀਂ ਚੁੱਪ ਕੀਤੇ ਰਿਓ, ਮੈਂ ਜਾਣਾ ਤੇ ਮੇਰੀ ਗੱਲ ਜਾਣੀ।
ਆਹ, ਮੈਂ ਤੇ ਝੱਲ ਗਾੜੀ ਤੇ ਤੂੰ ਕਿਸ ਤਰ੍ਹਾਂ ਝੱਲੇਂਗੀ ਗਾੜੀ ਫਿਰ?
ਕੋਈ ਗੱਲ ਨਹੀਂ, ਮੈਂ ਚੱਲਣੀਆਂ ਕਿਉਂ ਆ, ਮੈਂ ਨੇਰੀ ਲਿਆਉਂ ਉਹਦੀ ਪੂਰੀ।
ਹੂੰ।
ਤੁਸੀਂ ਉੱਠੋ ਤੇ ਸਹੀ, ਮੈਂ ਰੋਟੀ ਦੇਵਾਂ ਤੁਹਾਨੂੰ ਤੇ ਰੋਟੀ ਖਾਓ ਤੇ ਚਲੋ ਚੱਲੀਏ।
ਹਾਏ ਹਾਏ, ਮੈਂ ਐਵੇਂ ਗੱਲ ਕਰ ਬੈਠੀ ਇਹਦੇ ਨਾਲ। ਹੈ ਵੀ ਬੜਬੋਲੀ ਜੀ, ਇਹਨੇ ਤੇ ਇਹਨੇ ਤੇ ਮੂੰਹ ਤੇ ਮਾਰਨੀਆਂ ਨੇ ਸਾਰੀਆਂ ਗੱਲਾਂ। ਤੇ ਇਹਨੇ ਮਾਂ ਵੱਲੋਂ ਵੀ ਕਹਿ ਦੇਣਾ ਵਾ ਤੇ ਘਰ ਪਵਾੜਾ ਜ਼ਿਆਦਾ ਪੈ ਜਾਣਾ ਵਾ। ਤੇ ਕੀ ਕਰੂੰਗੀ ਹੁਣ ਮੈਂ? ਮੈਨੂੰ ਦੱਸਣਾ ਨਹੀਂ ਚਾਹੀਦਾ ਇਹਨੂੰ, ਮੈਨੂੰ ਤੇ ਡਰ ਹੀ ਆਉਣ ਡਿਆ ਵਾ।
ਉਹ ਡਰ ਵਾਲੀ ਕਿਹੜੀ ਗੱਲ ਵਾ, ਆਪਣਾ ਘਰ ਵਾਉਣਾ ਨਹੀਂ?
ਪਰ ਘਰ ਤੇ ਆਪਣਾ ਹੀ ਆ, ਪਰ ਕੁੰਦੀ ਨੀ ਗਾ ਚੱਜ ਨਾਲ ਉਹ।
ਉਹ ਕੋਈ ਗੱਲ ਨਹੀਂ, ਵੇਖ ਲੈਨੀ ਮੈਂ ਕੀ ਆਂਦੀ ਆ। ਨੀ ਸੰਦੀਪ, ਬੂਹਾ ਖੋਲ। ਨੀ ਸੰਦੀਪ, ਗੇਟ ਖੋਲ।
ਹੁਣ ਕੌਣ ਆ ਗਿਆ ਵਾ? ਲੱਗਣ ਤੇ ਮਾਸੀ ਦੀ ਆਵਾਜ਼ ਡਈ ਆ। ਇਦਾਂ ਕਰਦੀ ਆ, ਖੋਲਦੀ ਆ ਬੂਹਾ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਜਾ ਪਾਣੀ ਪੂਣੀ ਤੇ ਲਿਆ ਮਾਸੀ ਆਪਣੀ ਵਾਸਤੇ।
ਲਿਆਉਣੀ ਆ ਮੰਮੀ।
ਕੋਈ ਗੱਲ ਨਹੀਂ, ਇਹਦੀ ਖਾਤਰਦਾਰੀ ਕਰਕੇ ਹੀ ਜਾਊਂਗੀ।
ਵੇਖਿਆ ਬੋਲੀ ਇਹਦੀ?
ਆਹੋ, ਨਹੀਂ ਆਪਣੇ ਆਪ ਨਹੀਂ ਦੇਖਦਾ ਵੀ ਗਰਮੀ ਵਿੱਚ ਆਈ ਆ ਤਾਂ ਪਾਣੀ ਦਾ ਘੁੱਟ ਤੇ ਮੱਥੇ ਮਾਰਾਂ।
ਆਹ, ਏਦਾਂ ਕਰਦੀ ਗਈ।
ਉਹ ਵੀ ਕਹਿਣਾ ਵਾ ਤੇ ਫੇਰ ਫੜਾਉਣਾ ਵਾ।
ਆਹ,
ਕੋਈ ਗੱਲ ਨਹੀਂ, ਹੁਣ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ।
ਕੋਈ ਰੋਟੀ ਦੀ ਨਹੀਂ, ਪਾਣੀ ਦੀ ਨਹੀਂ, ਕਿਸੇ ਨੂੰ ਫੜਾਉਣਾ ਨਹੀਂ, ਕੋਈ ਲਿਆਉਣਾ ਨਹੀਂ, ਕੋਈ ਕੱਖ ਵੀ। ਆਹ ਆਹ ਕੁਛ ਕਰਦੀ ਹੈ।
ਇਹਦਾ ਨੀਗਾ ਕਸੂਰ, ਕਸੂਰ ਵਾ ਮੁੰਡੇ ਦਾ।
ਆਹ।
ਮੁੰਡਾ ਚੰਗਾ ਹੋਵੇ ਨਾ ਆਪੇ ਵੀ ਚੰਗੀ ਹੋਵੇ। ਕੋਈ ਗੱਲ ਨਹੀਂ, ਹੁਣ ਮੈਂ ਆਈ ਆ ਨਾ, ਇਸ ਗੱਲ ਦਾ ਹੱਲ ਕੱਢ ਕੇ ਹੀ ਜਾਊਂਗੀ।
ਮੈਂ ਤੇ ਸੋਚਿਆ ਸੀ ਕਿ ਮਾਸੀ ਨੇ ਨਹੀਂ ਆਉਣਾ, ਇਹ ਤੇ ਸੱਚੀ ਆ ਗਈ ਆ। ਹੁਣ ਕੀ ਬਣੂਗਾ? ਕਿੱਡੀਆਂ ਆਈਆਂ ਪਾਣੀ ਦੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਿੰਬੂ ਪਾਣੀ ਬਣਾ ਕੇ ਦਿੰਨੀ ਆ।
ਮਾਤਾ ਹੱਡੀ ਉਹ ਕਿੱਡੀ ਛੇਤੀ ਲੈ ਕੇ ਆ ਗਈ ਆ। ਕੋਈ ਗੱਲ ਨਹੀਂ, ਇਹ ਕੀ ਕਰ ਲੂਗੀ ਮੈਨੂੰ।
ਲਓ ਭੈਣ ਜੀ ਪਾਣੀ। ਸੰਦੀਪ, ਦਲਜੀਤ ਘਰੇ ਹੀ ਆ ਕਿ ਕੰਮ ਗਿਆ ਕਿਤੇ?
ਇੱਥੇ ਹੀ ਆ। ਦੱਸੋ ਮਾਸੀ ਜੀ, ਕੰਮ ਹੀ ਕੋਈ?
ਆਹੋ, ਕੰਮ ਹੀ ਤਾਂ ਹੀ ਮੈਂ ਕਿਹਾ ਵਾ।
ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਮੈਂ ਵੀ ਘਰ ਚੋਂ ਹੀ ਆ।
ਘਰ 'ਚ ਤਾਂ ਤੂੰ ਹੈਗੀ ਆ, ਪਰ ਜਿਹੜੀ ਗੱਲ ਮੈਂ ਉਹਦੇ ਨਾਲ ਕਰਨੀ ਆ ਨਾ, ਉਹਦੇ ਨਾਲ ਹੀ ਕਰਨੀ ਆ। ਤੇਰੇ ਨਾਲ ਮੈਂ ਮੱਥਾ ਲਾਉਣਾ ਨਹੀਂ ਚਾਹੁੰਦੀ। ਉਹਨੂੰ ਮਾਰ ਆਵਾਜ਼, ਕਿੱਥੇ ਆ? ਤੈਨੂੰ ਵੀ ਪਤਾ ਲੱਗ ਜੂ ਵੀ ਕਿਹੜੀ ਗੱਲ ਕਰਨੀ ਆ।
ਮਾਸੀ ਜੀ, ਉਹਨਾਂ ਨਾਲ ਗੱਲ ਕਰਨੀ ਜ਼ਰੂਰੀ ਆ? ਘਰ 'ਚ ਹੁਣ ਮੈਂ ਵਾਂ, ਮੇਰੇ ਨਾਲ ਕਰੋ ਜਿਹੜੀ ਵੀ ਗੱਲ ਕਰਨੀ ਆ।
ਨਹੀਂ, ਤੂੰ ਮਗਰੋਂ ਆਣ ਕੇ ਮਾਲਕਣ ਬਣ ਗਈ ਆ। ਇਹ ਘਰ ਦੀ ਮਾਲਕ ਮੇਰੀ ਭੈਣ ਵਾ ਜੇ, ਜਿੰਨਾ ਚਿਰ ਇਹ ਜੀਂਦੀ ਆ। ਤੂੰ ਕੌਣ ਆ ਮਾਲਕੀ ਸਾਂਭਣ ਵਾਲੀ?
ਤੇ ਮਾਸੀ ਜੀ, ਜਾਣ ਲੱਗਿਆ ਤਾਂ ਇਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਮੇਰਾ ਘਰ ਵਾਏ, ਤੇ ਰੱਖ ਲੈਣਾ ਹੀ ਹੁਣ ਚਾਰ ਦਿਨ।
ਕੋਈ ਗੱਲ ਨਹੀਂ, ਤੂੰ ਦਲਜੀਤ ਨੂੰ ਆਵਾਜ਼ ਮਾਰ।
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਮਾਰ ਲੈਣੀ ਆਵਾਜ਼।
ਉਹਦੇ ਹੁੰਦਿਆਂ ਗੱਲ ਕਰਦੀ ਆ। ਉਹਦੇ ਜੋਗੀਆਂ ਰੋਟੀਆਂ ਮੇਰੇ ਕੋਲ ਬਥੇਰੀਆਂ ਵਾ।
ਤੇ ਰੱਖ ਲੈਂਦੇ ਫਿਰ, ਰੱਖਿਆ ਕਿਉਂ ਨਾ?
ਕੋਈ ਗੱਲ ਨਹੀਂ, ਰੱਖ ਲੂੰਗੀ। ਆ ਜਿਹੜਾ ਸਭ ਕੁਝ ਇੱਥੇ ਆ ਨਾ, ਉਹ ਵੀ ਉਹਦੇ ਨਾਲ ਲਵਾ ਕੇ ਫੇਰ ਰੱਖੂੰਗੀ। ਕਿੱਦਾਂ ਜ਼ਬਾਨ ਚਲਾਉਂਦੀ ਆ।
ਏਦਾਂ ਕਿੱਦਾਂ ਨਾਂ ਲਵਾ ਲੋਗੇ?
ਲਵਾਉਣਾ ਨਹੀਂ ਆ, ਵਾਧੂ ਹੋ ਗਈ ਆ।
ਨਾਲੇ ਤੁਹਾਡਾ ਕੋਈ ਕੰਮ ਨਹੀਂ ਹੈਗਾ ਸਾਡੇ ਘਰ ਬੋਲਣ ਦਾ, ਠੀਕ ਹੈ ਨਾ? ਆਪਣਾ ਘਰ ਸਾਂਭਿਆ ਕਰੋ।
ਮੈਂ ਸਾਂਭਿਆ ਆਪਣਾ ਘਰ, ਤੂੰ ਗਿੱਜੀਆਂ ਨੂੰ ਘਰੋਂ ਬਾਹਰ ਕੱਢਣ ਵਾਲੀ।
ਮੰਮੀ ਪੜ੍ਹਾਏ ਪੱਟੀਆਂ ਉਹਨਾਂ ਨੂੰ ਕਿ ਜਾ ਕੇ ਇਦਾਂ ਬੋਲਿਓ।
ਉਹਨੇ ਤਾਂ ਵਿਚਾਰੀ ਨੇ ਕੋਈ ਗੱਲ ਹੀ ਨਹੀਂ ਕੀਤੀ।
ਮੈਂ ਕੋਈ ਅਕਲ ਨਾ ਕੋਈ ਕਰ, ਤੇਰੇ ਤੋਂ ਵੱਡੀ ਆ ਉਹ, ਮਾਵਾਂ ਬਰੋਬਰ ਵਾ ਤੇਰੇ ਉਹ, ਜਿਹਨੂੰ ਤੂੰ ਇੰਨਾ ਬੋਲਣ ਡਈ ਆ ਗਾੜੀਆਂ। ਆਉਂਦਿਆਂ ਨੂੰ ਕੋਈ ਚਾਹ ਨਹੀਂ, ਕੋਈ ਪਾਣੀ ਤੇ ਆਉਂਦੀ ਸੇਵਾ ਕਰਨ ਡਈ।
ਮੰਮੀ ਮੇਰੀ ਸੁਣੋ ਗੱਲ, ਮਾਸੀ ਕਿੱਦਾਂ ਬੋਲਣ ਡੇ ਆ ਕੇ? ਜੇ ਆ ਹੀ ਗਏ ਆ ਤੇ ਚੁੱਪਚਾਪ ਕਰਕੇ ਬਹਿ ਜਾਣ।
ਨਹੀਂ, ਮਾਸੀ ਦਾ ਫਰਜ਼ ਬਣਦਾ ਬੋਲਣ ਦਾ, ਤੇਰਾ ਫਰਜ਼ ਨਹੀਂ ਬਣਦਾ ਬੋਲਣ ਦਾ।
ਜੇ ਵੱਡੇ ਆ ਨਾ ਤੇ ਆਪਣੇ ਘਰੇ ਰਹਿਣ, ਠੀਕ ਆ ਨਾ?
ਹੂੰ
ਕਿਸੇ ਦੇ ਘਰ ਪਵਾੜੇ ਨਹੀਂ ਪਾਈਦੇ।
ਜ਼ਬਾਨ ਬੰਦ ਕਰ।
ਤੇਰੇ ਘਰ ਨਹੀਂ ਬੈਠੀ ਅੱਗੇ ਉਹ ਆਣ ਕੇ।
ਮੇਰੀ ਸੁਣ ਲੈ ਗੱਲ, ਮੈਂ ਦੋ ਵਾਰਾਂ ਤੈਨੂੰ ਕਹਿਤਾ ਵੀ ਦਲਜੀਤ ਨੂੰ ਆਵਾਜ਼ ਮਾਰ ਕੇ ਲਿਆ। ਮੇਰੀ ਗੱਲ ਉਹਦੇ ਨਾਲ ਵਾ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ।
ਉਹ ਕੋਈ ਗੱਲ ਨਹੀਂ ਮਾਸੀ, ਉਹਨਾਂ ਨੂੰ ਵੀ ਮੈਂ ਸੱਦ ਲੈਣੀ ਆ।
ਸੱਦ ਸੱਦ ਫਿਰ। ਕਿੱਡੀ ਔਖੀ ਆਫਰੀ ਭੇਡ ਵਾਂਗੂ ਵੇਂਦੀ ਮੇਰੇ ਵੱਲ।
ਕਿੱਦਾਂ ਸੁੱਤੇ ਆ। ਮੇਰੀ ਗੱਲ ਸੁਣੋ, ਬੋਲਦੇ ਨਹੀਂ? ਉੱਠੋ। ਉਧਰ ਮਾਸੀ ਤੇ ਮੰਮੀ ਆਈਆਂ ਵਾ ਤੇ ਮਾਸੀ ਬੜਾ ਬੋਲਣ ਡੇ ਸੀ, ਤੇ ਹੁਣ ਗੱਲ ਕਰ ਲਿਓ, ਠੀਕ ਆ ਨਾ? ਚੁੱਪ ਨਾ ਕੀਤੇ ਰਿਓ।
ਕੀ ਕਹਿੰਦੇ ਆ?
ਕਹਿਣਾ ਉਹਨਾਂ ਨੇ ਕੀ ਆ, ਕਹਿੰਦੇ ਦਲਜੀਤ ਨੂੰ ਬੁਲਾ ਕੇ ਲਿਆ।
ਮੈਂ ਉੱਥੇ ਜਾ ਕੇ ਕੀ ਕਰਨਾ ਵਾ?
ਮੈਂ ਤੇ ਕਿਹਾ, ਮੈਂ ਕਿਹਾ ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ। ਹਾਂ, ਉਹ ਆਜੋ, ਤੁਹਾਨੂੰ ਡੇ ਸੱਦਣ, ਕਰੋ ਗੱਲ ਉਹਨਾਂ ਨਾਲ।
ਤੂੰ ਆਪ ਹੀ ਗੱਲ ਕਰ ਲਾ ਜਾ। ਚਲ ਆ ਗਿਆ ਮੈਂ।
ਆਜੋ।
ਆਉਣਾ, ਚੱਲ ਮੈਂ ਆ ਗਿਆ।
ਇਹ ਕਿੱਧਰੋਂ ਆ ਗਏ ਆ? ਕੀ ਕਹੂੰਗਾ ਜਾ ਕੇ ਮਾਸੀ ਨੂੰ? ਲੱਗਦਾ ਇਹਨੇ ਵੀ ਬੇਇੱਜ਼ਤੀ ਕਰਵਾ ਕੇ ਹੀ ਜਾਣੀ ਹੈ। ਅਸੀਂ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਸੰਦੀਪ, ਜਾਂ ਚਾਹ ਲਿਆ ਕੇ ਮਾਸੀ ਲਈ।
ਚੱਲ ਕੋਈ ਗੱਲ ਨਹੀਂ, ਚਾਹ ਬਾਅਦ ਚ ਪੀਨੇ ਆ, ਨਾਲੇ ਆਉਂਦਿਆਂ ਚਾਹ ਉਹਨੇ ਪਿਆਲ ਹੀ ਦਿੱਤੀ ਆ ਸਾਨੂੰ।
ਕਰ ਲਓ ਜਿਹੜੀ ਗੱਲ ਕਰਨੀ ਮਾਸੀ ਹੁਣ ਤੁਸੀਂ।
ਮਾਸੀ, ਕੀ ਗੱਲ ਹੋ ਗਈ ਹੈ?
ਗੱਲ ਕੀ ਹੋਣੀ ਆ? ਉਹ ਤਾਂ ਨਹੁੰ ਵਾ, ਤੂੰ ਤਾਂ ਪੁੱਤ ਵਾ ਨਾ। ਤੈਨੂੰ ਮਾਂ ਆਪਣੀ ਵਾਲੇ ਵੇਖ ਕੇ ਮਾਸਾ ਤਰਸ ਨਹੀਂ ਆਉਂਦਾ ਵੀ ਪਿਓ ਸਿਰ ਤੇ ਨਹੀਂ ਤੇ ਮੈਨੂੰ ਕਿੱਦਾਂ ਪਾਲਿਆ ਉਹਨੇ।
ਤੇ ਮੈਂ ਮਾੜਾ ਕੀਤਾ ਕੀ ਆ? ਆਪ ਹੀ ਗਏ ਆ, ਅਸੀਂ ਥੋੜੀ ਭੇਜਿਆ ਕਿਤੇ।
ਚੰਗਾ ਕੀਤਾ ਵੀ ਕੀ ਆ?
ਪਹਿਲਾਂ ਗਵਾਂਢੀਆਂ ਘਰ ਜਾ ਕੇ ਬੇਇੱਜ਼ਤੀ ਕਰਾਈ ਆ, ਫਿਰ ਤੁਹਾਡੇ ਕੋਲ ਚਲ ਗਏ ਆ।
ਤੇ ਜਾਣਾ ਹੀ ਜਦੋਂ ਤੰਗੀ ਦਿੰਦੇ ਜੇ।
ਤੰਗੀ ਪਾਣੀ ਗਾਈ ਦਿੱਤੀ ਆਪਾਂ, ਪੁੱਛੋ ਕੀ ਤੰਗੀ ਦਿੱਤੀ ਆ?
ਉਹ ਕਹਿਣ ਡਈ ਆ ਘਰ ਬਾਰ ਮੇਰਾ ਵਾ, ਉਹਦਾ ਆਉਂਦੀ ਦਾ ਘਰ ਬਾਰ ਹੋ ਗਿਆ ਤੇ ਜਿੰਨੇ ਸਭ ਕੁਝ ਬਣਾਇਆ ਵਾ ਉਹ ਵਾਧੂ ਘੱਟ ਹੋ ਗਈ ਆ।
ਤੇ ਅਸੀਂ ਕਿਹੜਾ ਮਾਸੀ ਜੀ ਕੱਢਿਆ ਸੀ ਮੰਮੀ ਨੂੰ? ਮੰਮੀ ਆਪੇ ਗਏ ਸੀ।
ਰੋਕਿਆ ਹੀ ਪੁੱਛ ਲਓ ਭਲਾ, ਨਹੀਂ ਰੋਕਿਆ ਮੰਮੀ ਨੂੰ?
ਵੇ ਰੋਕਿਆ ਤੁਸੀਂ ਕੀ ਆ? ਝੂਠਾ ਤੇ ਤੁਸੀਂ ਮੇਰਾ ਨਾਂ ਲਾਉਣ ਡਏ ਸੀ ਵੀ ਮੰਮੀ ਨੇ ਸੋਨਾ ਵੇਚ ਲਿਆ ਵਾ, ਰੱਖ ਲਿਆ ਵਾ ਕਿਤੇ, ਮਾਸੀ ਨੂੰ ਦੇ ਆਈ ਆ। ਕਿੱਥੇ ਕਿਹਨੂੰ ਦੇ ਆਈ ਆ? ਪਹਿਲਾਂ ਮੈਨੂੰ ਦੱਸਾਂ ਪਹਿਲਾਂ।
ਮਾਸੀ, ਮੈਨੂੰ ਤੁਸੀਂ ਦੱਸੋ ਵੀ ਸੋਨਾ ਗਿਆ ਕਿੱਥੇ ਫਿਰ ਘਰੋਂ?
ਤੇ ਮੈਨੂੰ ਕੀ ਪੁੱਛਣ ਡਿਆ ਵਾ? ਤੁਸੀਂ ਤਾਂ ਸ਼ਰੇਆਮ ਦੋਵਾਂ ਜੀਆਂ ਨੇ ਨਾਂ ਲਾਤਾ ਵੀ ਮਾਸੀ ਲੈ ਗਈ ਆ। ਕੀ ਗੱਲ, ਮਾਸੀ ਜਿਹੜੀ ਭੁੱਖੀ ਨੰਗੀ ਸੀ? ਮਹਾਰਾਜ ਨੇ ਸਭ ਕੁਝ ਮੈਨੂੰ ਘਰ ਦਿੱਤਾ ਵਾ, ਨਿਆਣੇ ਮੇਰੇ ਬਾਹਰ ਵਾ, ਪੈਲੀ ਬੰਨਾ ਮੇਰੇ ਕੋਲ ਵਾ, ਮੈਂ ਤੁਹਾਡਾ ਸੋਨਾ ਖਾਣਾ ਹੈਗਾ? ਕੋਈ ਗੱਲ ਕਰਨ ਲੱਗਿਆ ਸ਼ਰਮ ਕਰੀ ਦਿੰਦੀ ਆ।
ਤੇ ਫਿਰ ਮੰਮੀ ਨੂੰ ਪੁੱਛੋ ਹਾਂ, ਫਿਰ ਗਿਆ ਕਿੱਥੇ ਆ?
ਹੁਣ ਮੈਂ ਦੱਸਾਂ?
ਮੰਮੀ ਨੇ ਕਿਹੜਾ ਖਾ ਲਿਆ ਵਾ?
ਭੈਣ ਜੀ, ਤੁਸੀਂ ਚੁੱਪ ਕਰੋ। ਹੁਣ ਮੈਂ ਦੱਸਾਂ ਕਿੱਥੇ ਗਿਆ ਵਾ?
ਦੱਸੋ।
ਇਹਦੀ ਮਾਂ ਆਈ ਸੀ, ਇਹਨੂੰ ਪੁੱਛ ਕਿੱਥੇ ਗਿਆ ਵਾ। ਉਹਨੂੰ ਵਿਚਾਰੀ ਨੂੰ ਕੀ ਆਨਾ ਬੁੱਢੇ ਬਾਰੇ।
ਮੇਰੀ ਮਾਂ ਦਾ ਝੂਠਾ ਨਾਂ ਨਹੀਂ ਲਾਉਣਾ ਮਾਸੀ, ਮੇਰੀ ਮਾਂ ਦਾ ਝੂਠਾ ਨਾਂ ਨਹੀਂ ਲਾਉਣਾ। ਮੇਰੀ ਮਾਂ ਨਾਲੇ ਮਿਲਣ ਆਉਂਦੀ ਆ, ਇਹੋ ਜਿਹਾ ਕੰਮ ਨਹੀਂ ਕਰਦੀ ਤੁਹਾਡੇ ਦੋਵਾਂ ਵਾਂਗੂ।
ਨੀ ਮੇਰੀ ਸੋਲਾ ਗੱਲ, ਜ਼ਬਾਨ ਖਿੱਚ ਦੂੰਗੀ। ਕਿੱਦਾਂ ਬੋਲਦੀ ਆ ਤੂੰ? ਤੈਨੂੰ ਪਤਾ ਨਹੀਂ ਆਪ ਤੋਂ ਵੱਡੇ ਨਾਲ ਕਿੱਦਾਂ ਗੱਲ ਕਰੀਦੀ?
ਮਾਸੀ, ਸਾਡੇ ਘਰ ਆਣ ਕੇ ਲੜਾਈ ਨਾ ਪਾਇਆ ਕਰੋ, ਠੀਕ ਹੈ ਨਾ?
ਤੂੰ ਘਰ ਵਾਲੀ ਕੌਣ ਵਾ?
ਉਹ ਮਾਸੀ ਉਹ ਮਾਸੀ, ਬਹਿ ਕੇ ਗੱਲ ਕਰੋ।
ਤੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਤੂੰ ਹੀ ਉਹਨੂੰ ਸਿਰ ਤੇ ਚੜਾਇਆ ਵਾ।
ਆਪਣੇ ਘਰ ਹੀ ਰਿਹਾ ਕਰਨਾ ਹੁੰਦਾ ਤੇ।
ਉਹ ਸੰਦੀਪ, ਚੁੱਪ ਕਰ, ਬਹਿ ਕੇ ਗੱਲ ਕਰ, ਬਹਿ
ਵੇਖ ਜ਼ਬਾਨ ਕਿੱਦਾਂ ਚੱਲਦੀ ਆ।
ਮੈਂ ਕਿੱਦਾਂ ਚੁੱਪ ਰਵਾਂ?
ਜਾ।
ਮੇਰੀ ਮਾਂ ਬਾਰੇ ਕਿੱਦਾਂ ਬੋਲਣ ਡੇ?
ਨਾ ਮਾਂ ਦਾ ਬੜਾ ਵੱਟ ਲੱਗਾ ਵਾ, ਤੇ ਜਦੋਂ ਸਾਨੂੰ ਦੋਵਾਂ ਭੈਣਾਂ ਨੂੰ ਕਹਿਣ ਡਈ ਆ, ਸਾਨੂੰ ਕੋਈ ਗੁੱਸਾ ਨਹੀਂ ਆਉਂਦਾ।
ਤੁਸੀਂ ਦੋਵੇਂ ਚੋਰਨੀਆਂ ਵਾ, ਹੋਰ ਕੋਈ ਨਹੀਂ ਹੈਗਾ।
ਚੁੱਪ ਕਰਕੇ ਬਹਿ ਜਾ, ਖਾ ਨਾ ਲਵੀਂ ਮੇਰੇ ਕੋਲ। ਵੇਖ ਲੈ ਮੁੰਡਿਆਂ ਦਾ ਹਾਲ।
ਉਹ ਮਾਸੀ, ਬਹਿ ਜਾਓ, ਚੁੱਪ ਕਰ।
ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਵਾ।
ਸੰਦੀਪ, ਬਹਿ ਕੇ ਗੱਲ ਕਰ।
ਬੈਠੀ ਆ ਮੈਂ, ਤੇਰੇ ਹੁੰਦਿਆਂ ਨਹੀਂ ਹਟਦੀ, ਮਗਰੋਂ ਕੀ ਕਰਦੀ ਹੋਊਗੀ?
ਉਹ ਮਾਸੀ, ਗਵਾਂਢੀ ਕੀ ਕਹਿੰਦੇ ਹੋਣਗੇ?
ਕਹਿਣ ਜੋ ਕਹਿੰਦੇ ਆ ਗਵਾਂਢੀ, ਮੈਨੂੰ ਡਰ ਨਹੀਂ ਪਿਆ।
ਉਹ ਤੁਸੀਂ ਹਟਾਓ ਮਾਸੀ ਨੂੰ।
ਉਹ ਕੀ ਹਟਾਵੇ?
ਨਹੀਂ, ਮੈਂ ਨਹੀਂ ਹਟਾਉਣਾ ਤੇ ਮੈਂ ਨਹੀਂ ਕੋਈ ਗੱਲ ਕਰ ਸਕਦੀ। ਤੂੰ ਝੂਠਾ ਨਾਂ ਲਾਇਆ ਨਾ ਵੀ ਮਾਸੀ ਨੇ ਸੋਨਾ ਖੜਿਆ, ਨਾ ਮੇਰੇ ਕੋਲ ਸੋਨਾ ਤੇ ਨਾ ਮਾਸੀ ਕੋਲ ਸੋਨਾ ਵਾ। ਜਿੱਥੇ ਗਿਆ ਉੱਥੇ ਉੱਥੇ ਹੀ ਗਿਆ ਵਾ।
ਭੈਣ, ਦੱਸ ਇਹਨੂੰ ਚੰਗੀ ਤਰ੍ਹਾਂ ਵੀ ਕਿੱਥੇ ਗਿਆ ਵਾ।
ਤੇ ਇਹਨਾਂ ਨੂੰ ਕਿਹੜਾ ਪਤਾ ਨਹੀਂਗਾ ਜਿੱਥੇ ਗਿਆ ਵਾ ਹੁਣ ਤੇ ਗੱਲ।
ਵੀ ਉਹਦੇ ਵੱਲ ਧਿਆਨ ਰੱਖਿਆ ਕਰ, ਉਹਨੇ ਖਾ ਲੈਣਾ ਹੀ ਤੈਨੂੰ।
ਹਾਂ।
ਮਾਸੀ, ਉਹਨੇ ਆਪਣੀ ਮਾਂ ਨੂੰ ਕਿਉਂ ਦੇਣਾ ਸੋਨਾ?
ਤੇ ਜੇ ਉਹਨੇ ਮਾਂ ਨੂੰ ਨਹੀਂ ਦੇਣਾ ਤਾਂ ਉਹਨੇ ਭੈਣ ਨੂੰ ਕੀ ਕਰਨ ਨੂੰ ਦੇਣਾ ਸੀ?
ਤੇ ਜਦੋਂ ਫੜਾਇਆ ਹੀ ਮੰਮੀ ਨੂੰ ਹੀ।
ਮੰਮੀ ਨੂੰ ਫੜਾਇਆ ਸੀ। ਇਹ ਤਾਂ ਸਭ ਤੇਰੀਆਂ ਚਾਲਾਂ ਸੀ।
ਕਾਹਦੀਆਂ ਚਾਲਾਂ ਸੀ? ਨਾਲੇ ਮੈਨੂੰ ਕੀ ਪਤਾ ਮੰਮੀ ਨੇ ਕਿੱਥੇ ਰੱਖਿਆ ਵਾ।
ਨਹੀਂ
ਆਹ ਮੰਮੀ ਦਾ ਸ਼ਦੈਣ ਵਾ, ਤੁਹਾਡੇ ਸਾਰੇ ਕੰਮ ਕਰਕੇ ਏਡੇ ਵੱਡੇ ਕਰਤਾ ਵਾ ਤੇ ਹੁਣ ਮੰਮੀ ਨੂੰ ਕੋਈ ਪਤਾ ਹੀ ਨਹੀਂਗਾ।
ਉਹ ਜਾਓ ਜਾਓ ਮਾਸੀ, ਬਖਸ਼ ਦੋ ਸਾਨੂੰ, ਠੀਕ ਆ ਨਾ?
ਬਖਸ਼ ਬਖਸ਼ਣਾ ਕੀ, ਮੈਂ ਗੱਲਾਂ ਕਰਦੀਆਂ ਵੀ ਤੁਹਾਨੂੰ ਸੁਣ ਲਿਆ ਸੀ।
ਆਪਣੇ ਘਰ ਹੀ ਰਿਹਾ ਕਰੋ। ਮੰਮੀ, ਤੁਸੀਂ ਤੇ ਅੱਗੇ ਚਾਹੁੰਦੇ ਸੀ।
ਆਹੋ,
ਦੱਸੋ ਆਪਣੇ ਪੁੱਤ ਨੂੰ ਕੀ
ਮੰਮੀ, ਕਿਹੜੀਆਂ ਗੱਲਾਂ ਸੁਣੀਆਂ ਦੱਸੋ?
ਮੈਂ ਸੁਣ ਲਈਆਂ ਸਭ ਕੁਝ, ਜਿੱਥੇ ਗਿਆ ਸੋਨਾ ਉੱਥੇ ਹੀ ਗਿਆ ਵਾ।
ਗੱਲਾਂ ਕਰਦੀਆਂ ਸੀ।
ਤੇ ਮੈਂ ਚੁੱਪ।
ਦੱਸੋ ਸਹੀ ਮੈਨੂੰ ਕਿੱਥੇ ਗਿਆ ਵਾ?
ਆਹੋ, ਮੈਨੂੰ ਖੰਤਿਆ ਜੇ ਮੈਂ ਤੈਨੂੰ ਉਦਣ ਵੀ ਤੈਨੂੰ ਦੱਸਦੀ, ਯਕੀਨ ਤੇ ਤੂੰ ਉਦਣ ਵੀ ਨਹੀਂ ਕਰਨਾ ਮੇਰੇ ਤੇ।
ਭੈਣ ਚੁੱਪ ਕਰਕੇ ਇੱਥੇ ਰਹਿ, ਜੇ ਕੋਈ ਗੱਲਬਾਤ ਕਰਨਗੇ ਨਾ ਮੇਰੇ ਮਗਰੋਂ ਮੈਨੂੰ ਕਰੀ ਫੋਨ, ਮੈਂ ਦੂਰ ਨੀ ਗੀ, ਫੇਰ ਇਹਨਾਂ ਦੀਆਂ ਨੇਰੀਆਂ ਲਿਆਉਂ ਮੈਂ ਫੇਰ।
ਨਹੀਂ ਆ ਟਾਲਣਾ, ਤੁਸੀਂ ਜੋ ਮਰਜ਼ੀ ਕਹਿ ਕੇ ਜਾਓ ਇਹਨੂੰ ਭਾਵੇਂ।
ਤੁਸੀਂ ਰਹਿ ਕੇ ਤੇ ਵੇਖੋ ਵੀ ਕੀ ਕਰਦੇ ਆ।
ਇੱਥੇ ਹੀ ਰਹੀ ਆ ਅੱਗੇ, ਅੱਗੇ ਕਿਹੜੀ ਰਹੀ ਨਹੀਂ ਆ।
ਕੋਈ ਗੱਲ ਨਹੀਂ, ਫਿਰ ਵੇਖ ਲਾਂਗੇ। ਦਲਜੀਤ, ਜੇ ਹੁਣ ਕੋਈ ਗੱਲ ਹੋਈ ਨਾ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਤੇ ਕੋਈ ਗੱਲ ਨਹੀਂ, ਜਾਂਦਾ ਤੇ ਸਾਰੀ ਮੇਰੇ ਨਾਂ ਹੀ ਆ ਨਾ, ਕਿੱਥੇ ਲੈ ਜਾਣਗੇ ਮੈਨੂੰ?
ਮਾਸੀ ਜੀ, ਹਾਂ ਗੱਲ ਵਾ ਨਾ, ਮੇਰਾ ਤਿੰਨ ਚਾਰ ਲੱਖ ਦਾ ਸੋਨਾ ਵਾ, ਉਹ ਪੂਰਾ ਕਰ ਦੋ ਤੇ ਮੰਮੀ ਨੂੰ ਮੈਂ ਰੱਖ ਲੂੰਗੀ, ਨਹੀਂ ਤੇ ਮੈਂ ਮੰਮੀ ਨੂੰ ਨਹੀਂ ਰਹਿਣ ਦੇਣਾ ਇੱਥੇ।
ਤੂੰ ਕਿ ਝਿੱਡੂ ਬਣਿਆ ਵਾ, ਜ਼ਬਾਨ ਹੈ ਨਹੀਂ ਮੂੰਹ 'ਚ, ਕੋਈ ਗੱਲ ਕਰ।
ਉਹ ਮਾਸੀ ਉਹ ਸੱਚੀ ਆ, ਤਿੰਨ ਚਾਰ ਲੱਖ ਦਾ ਸੋਨਾ ਗਵਾਚਾ ਸਾਡਾ।
ਆਹੋ, ਉਹ ਤਾਂ ਬੜੀ ਸੱਚੀ ਆ, ਬਾਕੀ ਸਾਰੇ ਝੂਠੇ ਆ। ਤੁਸੀਂ ਸੋਨਾ ਪੂਰਾ ਕਰਦਿਆਂ ਕਰਦਿਆਂ ਪੈਲੀ ਵੀ ਹੱਥੋਂ ਗਵਾਉਣੀ ਆ, ਉਹ ਸਾਰੀ ਇਹਦੇ ਨਾਮ ਆ, ਸੋਚ ਸਮਝ ਲਾ।
ਕੋਈ ਗੱਲ ਨਹੀਂ, ਵੇਚ ਦੋ ਫਿਰ ਉਹਨੂੰ,
ਤੇ ਵੇਚ ਦਾਂਗੇ।
ਲੈ ਜਾਓ ਨਾਲ, ਠੀਕ ਹੈ ਨਾ?
ਅਜੇ ਤਾਂ ਪੈਲੀ ਉਹਦੇ ਨਾਮ ਆ ਤੇ ਉਹਦੇ ਨਾਲ ਕੁਛ ਵੰਡਿਆ, ਜਿੱਦਾਂ ਸਭ ਕੁਛ ਤੁਹਾਨੂੰ ਲਿਖ ਕੇ ਦੇਤਾ ਫੇਰ ਕੀ ਕਰੋਗੇ? ਫੇਰ ਤਾਂ ਧੱਕੇ ਮਾਰ ਕੇ ਬਾਹਰ ਕੱਢੋਗੇ।
ਉਹ ਜਦੋਂ ਹੁਣ ਘਰਾਂ 'ਚ ਚੋਰੀਆਂ ਹੋਣ ਵੀ ਫਿਰ ਕਰੀਏ ਕੀ?
ਚੁੱਪ ਕਰ ਜਾ, ਚੋਰੀ ਉਹਨੇ ਨੀ ਕੀਤੀ, ਤੇਰੀ ਘਰ ਦੀ ਨੇ ਕੀਤੀ ਆ। ਤੇਰੇ ਸਹੁਰੇ ਗਏ ਹੀ ਸੋਨਾ ਉੱਥੋਂ ਕਢਾ ਜਾ ਕੇ।
ਅਸੀਂ ਆਹ ਕਿੱਦਾਂ ਦੀ ਗੱਲ ਹੋਈ? ਬਾਰ-ਬਾਰ ਤੁਸੀਂ ਮੰਮੀ ਦਾ ਨਾਂ ਲਾਈ ਜਾਣ ਡੇ ਹੋ।
ਉਹ ਮੰਮੀ ਆ ਤੇ ਨਖੱਤੇ ਪਾਲਣ ਵਾਲੀ ਮੰਮੀ ਨੀ ਗੀ।
ਤੇ ਉਹ ਮੰਮੀ ਨੇ ਸੋਨਾ ਚੋਰੀ ਕੀਤਾ ਸਾਰਾ ਹੀ।
ਉਹ ਛੱਡੋ ਤੁਸੀਂ, ਆ ਜਾਓ ਤੁਸੀਂ, ਰਹਿਣ ਦਿਓ ਇਹਨਾਂ ਨੂੰ।
ਭੈਣ, ਉਹਦਾ ਕੱਲੀ ਦਾ ਕਸੂਰ ਨਹੀਂਗਾ, ਬੇੜੀਆਂ 'ਚ ਵੱਟੇ ਇਹਦੇ ਪਏ ਆ।
ਇਹ ਮਗਰ ਲੱਗਾ ਵਾ ਉਹਦੇ।
ਜੇ ਤੇਰਾ ਪੁੱਤ ਚੰਗਾ ਹੁੰਦਾ ਨਾ ਤੇ ਨਹੁੰ ਦੀ ਹਿੰਮਤ ਨਹੀਂ ਗੱਲਾਂ ਕਰਨ ਦੀ, ਪਰ ਤੂੰ ਫਿਕਰ ਨਹੀਂ ਕਰਨਾ, ਇੱਥੇ ਹੀ ਰਹਿਣਾ ਵਾ ਤੇ ਟੌਰ ਨਾ ਰਹਿਣਾ ਵਾ, ਸਭ ਕੁਝ ਤੇਰੇ ਨਾਮ ਆ।
ਆਹੋ, ਨਹੀਂ ਹੈ ਤੇ ਨਾਮ ਆ, ਪਰ ਇਹਨਾਂ ਰਹਿਣ ਦੇਣਾ ਮੈਨੂੰ ਇੱਥੇ?
ਕੋਈ ਗੱਲ ਨਹੀਂ, ਰਹਿਣ ਕਿਉਂ ਨਹੀਂ ਦੇਣਾ? ਨਾ ਰਹਿਣ ਦੇਣਗੇ ਨਾ ਮੈਨੂੰ ਫੋਨ ਕਰੀ।
ਜਿੱਦਾਂ ਜੋ ਅੱਗੇ ਚੱਲ ਨੌ ਤਰ੍ਹਾਂ ਦੀ ਗਾੜੀ, ਹੁਣ ਪੁੱਤ ਵੀ ਉਸ ਤਰ੍ਹਾਂ ਦਾ ਹੋ ਗਿਆ, ਤਾਂ ਹੁਣ ਇਹਨੇ ਮੈਂ ਕਰਨਾ ਇੱਥੇ ਰਹਿ ਕੇ।
ਪੈਲੀ ਦਈ ਠੇਕੇ ਤੇ ਤੇ ਆਰਾਮ ਨਾਲ ਬਹਿ ਕੇ ਖਾਵੀਂ ਟੌਰ ਨਾ, ਇਹ ਆਪੇ ਤਰਲੇ ਲੈਣਗੇ। ਤੈਨੂੰ ਕੀ ਲੋੜ ਆ ਤਰਲੇ ਮਾਰਨ ਦੀ ਇਹਨਾਂ ਦੇ? ਇਹ ਮਾਰਨ ਤੇਰੇ ਤਰਲੇ।
ਭੈਣ, ਕੀ ਕਰਾਂ ਮੈਂ ਪੈਲੀਆਂ ਨੂੰ, ਮੈਂ ਕੀ ਕਰਨਾ ਵਾ ਜਦੋਂ ਮੇਰਾ ਨੂੰਹ ਪੁੱਤ ਹੀ ਨੀ ਕਿਸੇ ਪਾਸੇ ਲੱਗਦੇ।
ਉਹ ਕੋਈ ਗੱਲ ਨਹੀਂ, ਹੌਸਲਾ ਰੱਖੀਦਾ ਹੁੰਦਾ ਵਾ, ਢੇਰੀ ਢਾਹ ਕੇ ਨਹੀਂ ਬਹਿ ਜਾਈਦਾ ਹੁੰਦਾ। ਬੜਾ ਕੋਈ ਜ਼ਿੰਦਗੀ ਵਿੱਚ ਨਾ ਉਤਰਾਅ ਚੜ੍ਹਾਅ ਆਉਂਦੇ ਆ।
ਇਹਨਾਂ ਦਾ ਕੀ ਪਤਾ, ਰਾਤ ਬਰਾਤੇ ਉਤਰਾ ਕੋ ਦੇ ਕੇ ਮਾਰ ਛੱਡਣ।
ਕਿੱਦਾਂ ਮਾਰ ਦੇਣਗੇ? ਅਸੀਂ ਮਰ ਗਏ ਆ ਮਗਰ। ਫਿਕਰ ਨਾ ਕਰ ਤੇ ਮੈਂ ਜਾਨੀ ਆ, ਜੇ ਕੋਈ ਗੱਲਬਾਤ ਹੋਊ ਨਾ ਤਾਂ ਮੈਨੂੰ ਫੋਨ ਕਰਦੀ ਚੰਗਾ।
ਚੱਲ ਕਰ ਦੂੰਗੀ ਫਿਰ।
ਉੱਠ ਤਾਂ ਤਾਂ ਆਪਣਾ ਵੇਖ ਕੰਮ ਕਰ।
ਚਲ ਗਈ ਆ?
ਚਲ ਗਈ ਆ ਕੇ ਫੂੰ ਫੂੰ ਕਰਦੀ ਚਲ ਗਈ ਹੁਣ।
ਉਹ ਚੰਗਾ ਆ, ਇੰਨੀ ਕੁ ਹੋਣੀ ਚਾਹੀਦੀ ਸੀ।
ਤੇ ਮੇਰੀ ਗੱਲ ਸੁਣ, ਇਹ ਉਧਰ ਵਾਲੀ ਮੰਮੀ ਦਾ ਨਾਂ ਕਿਉਂ ਲਾਉਣ ਡੇ ਸੀ?
ਉਹ ਤੁਹਾਨੂੰ ਵੀ ਪਤਾ ਵਾ, ਮੰਮੀ ਤੇ ਵਿਚਾਰੀ ਘੜੀ ਦੀ ਘੜੀ ਆਉਂਦੀ ਰਹੀ ਮਿਲਣ ਵਾਸਤੇ, ਤੇ ਪਤਾ ਨਹੀਂ ਕਿਉਂ ਨਾਂ ਲਾਤਾ ਉਹਦਾ। ਉਹ ਮੈਨੂੰ ਲੱਗਦਾ ਵਾ ਖਾ ਚੱਟ ਲਿਆ ਹੋਣਾ ਇਹਨਾਂ ਨੇ ਹੁਣ ਸਾਰਾ ਕੁਝ, ਤੇ ਹੁਣ ਮੰਮੀ ਦਾ ਨਾਂ ਲਾਤਾ।
ਤੇ ਮੰਮੀ ਕਿਹੜੀਆਂ ਗੱਲਾਂ ਕਹਿੰਦੇ ਮੈਂ ਸੁਣੀਆਂ ਵਾ?
ਉਹ ਮੈਨੂੰ ਕੀ ਪਤਾ ਕਿਹੜੀ ਗੱਲ ਸੁਣੀ ਮੰਮੀ ਨੇ। ਇਹ ਦੋਵੇਂ ਜਣੀਆਂ ਨਾ ਰਲੀਆਂ ਵਾ, ਦੋਵਾਂ ਨੇ ਅੱਧੋ ਅੱਧ ਕਰ ਲਿਆ ਹੋਣਾ ਵਾ।
ਕੋਈ ਨਾ ਕੋਈ ਗੱਲ ਤਾਂ ਸੰਦੀਪ ਹੈਗੀ ਆ।
ਤੇ ਤੁਸੀਂ ਵੀ ਮੇਰੇ ਤੇ ਸ਼ੱਕ ਕਰਨ ਲੱਗ ਪਏ ਹੁਣ।
ਮੈਨੂੰ ਹੁਣ ਕੀ ਪਤਾ ਵਾ ਮਾਸੀ ਫਿਰ ਕਿੱਦਾਂ ਕਹਿਣ ਡਈ ਆ।
ਉਹ ਤੁਹਾਡੇ ਸਾਹਮਣੇ ਮੰਮੀ ਆਈ ਸੀ ਨਾ, ਕੋਈ ਚੀਜ਼ ਹੈਗੀ ਮੰਮੀ ਕੋਲ ਜੇ ਚ ਸੋਨਾ ਪਾ ਕੇ ਖੜਨਾ ਸੀ ਮੰਮੀ ਨੇ?
ਉਹ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਸੋਨਾ ਲੱਭੋ, ਇਹ ਗੱਲ ਤਾਂ ਮੈਨੂੰ ਨਹੀਂ ਪਤਾ।
ਇਹ ਤੁਹਾਡੀ ਮਾਂ ਕੋਈ ਹੈ ਸੋਨਾ, ਤੇ ਉਹਦੇ ਕੋਈ ਮੰਗੋ ਜਾ ਕੇ, ਮੇਰੇ ਨਾਲ ਨਾ ਲੜਿਆ ਕਰੋ।
ਮੈਨੂੰ ਸਮਝ ਨਹੀਂ ਆਉਂਦੀ, ਉਹਦਾ ਨਾਂ ਲਾਈ ਜਾਂਦੀ ਆ, ਉਹਦਾ ਨਾਂ ਲਾਈ ਜਾਂਦੀ ਆ। ਹੁਣ ਵਾਲੀ ਮੰਮੀ ਕਿੱਥੋਂ ਆ ਗਈ ਵਿੱਚ?